ਤੇ ਗੁਰੂ ਦਾ ਕਹਿੰਦੇ ਰੁਤਬਾ ਬਹੁਤ ਵੱਡਾ ਹੁੰਦਾ ਹੈ। ਉਸਤਾਦ, ਚੰਗੇ ਉਸਤਾਦ ਦੇ ਝੰਡੇ ਪੰਮਿਆ ਛੇਤੀ ਢਹਿੰਦੇ ਨਾ। ਸਿੰਘ ਸ਼ੇਰ ਤੇ ਬਾਜ ਕਦੇ ਵੀ ਗੁਲਾਮੀ ਸਹਿੰਦੇ ਨਾ। ਡੂਮੇ ਵਾਲੀਆ ਪੰਮਾ ਵੀ ਆ ਰਿਹਾ ਕਹਿੰਦੇ ਅੱਜ ਦੇ ਖੇਡ ਮੇਲੇ ਦੇ ਉੱਪਰ। ਡੂਮੇ ਵਾਲੀ ਪੰਮੇ ਦਾ ਵੀ ਕਹਿੰਦੇ ਲੱਗੂ ਖਾੜਾ ਮੇਰੇ ਮਿੱਤਰੋ। ਪਰ ਵੇਖਦੇ ਵੀ ਖੇਡ ਮੈਦਾਨ ਦੇ ਵਿੱਚ ਇਹ ਸੈਮੀ ਮੁਕਾਬਲਾ, ਇੱਕ ਪਾਸੇ ਕੰਗਣਵਾਲ, ਦੂਜੇ ਪਾਸੇ ਕਾਹਨਾ ਢੇਸੀਆਂ।
ਲਓ ਸਾਹਮਣੇ ਮੈਚ ਦੀ ਸ਼ੁਰੂਆਤ ਜਿਹੜੀ ਹੋ ਗਈ ਹੈ। ਚਾਰ ਖਿਡਾਰੀ ਕਰੀਏ ਹੁਣ ਤਿਆਰ ਬਰ ਤਿਆਰ ਹੈ ਖੇਡ ਮੈਦਾਨ ਦੇ ਵਿੱਚ ਕੰਗਣਵਾਲ ਦੀ ਟੀਮ ਦੇ ਮੇਰੇ ਵੀਰੋ। ਸਾਹਮਣੇ ਪਈ ਰੇਡ ਔਰ ਦੂਜੇ ਪਾਸੇ ਮੈਂ ਵੇਖ ਰਿਹਾ ਨੌਜਵਾਨ ਨਾ ਤਕੜਾ ਜੱਫਾ ਕੰਗਣਵਾਲ ਦੀ ਟੀਮ ਦੇ ਲਈ ਤਗੜੇ ਨੰਬਰ ਦੇ ਬਾਰੇ ਜੋੜਦਾ ਹੋਇਆ ਹੈ। ਅਗਲੀ ਕਬੱਡੀ ਤੇ ਕਰੀਏ ਚਾਰ ਜਾਫੀ ਜਿਹੜੇ ਤਿਆਰ ਹੈ।
ਲਾ ਵੀ ਸਾਹਮਣੇ ਮੁੰਡਾ ਕਹਿੰਦੇ ਬਾਬਾ ਆ ਗਿਆ ਕਹਿੰਦੇ ਕਬੱਡੀ ਪਾਉਣ ਲਈ।
ਔਰ ਬੇਨਤੀ ਹੈ ਜੀ, ਨਿੱਕਾ ਜਿਹੜਾ ਹੈ ਵੀਰ ਸਾਡਾ ਗਰਾਊਂਡ ਦੇ ਵਿੱਚ ਆਵੇਗਾ ਜਲਦੀ ਦੇ ਨਾਲ। ਲਓ ਪਈ ਰੇਡ ਹੈ, ਚਾਰ ਜਾਫੀ ਤਿਆਰ ਹੈ। ਦੁੱਗਾ ਵਾਲਾ ਗੋਲੂ ਕਰੀ ਇੱਕ ਕਨੀ ਤੇ ਲੱਗਿਆ ਹੋਇਆ ਹੈ, ਜਿਹਦਾ ਮਾਨ ਸਨਮਾਨ ਅੱਜ 11,000 ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾਣਾ ਹੈ। ਲੈ ਵੀ ਦੁੱਗਾ ਵਾਲਿਆ ਵੇ ਕੋਸ਼ਿਸ਼ ਕਰਕੇ ਨੌਜਵਾਨਾਂ, ਇਹ ਦੁੱਗਾ ਵਾਲਾ ਗੋਲੂ ਹੈ ਮੇਰੇ ਵੀਰੋ, ਜਿਹੜਾ ਕੋਸ਼ਿਸ਼ ਕਰ ਰਿਹਾ ਪਰ ਨੰਬਰ ਧਾਵੀ ਆਪਣੀ ਟੀਮ ਦੇ ਲਈ ਜੋੜ
ਬਾਬਾ ਕਹਿੰਦੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਅਗਲੀ ਕਬੱਡੀ ਪਾਉਣ ਮੁੰਡਾ ਕਹਿੰਦੇ, ਇਹ ਕਹਿੰਦੇ ਆਂਡੀ ਆ ਗਿਆ ਕਹਿੰਦੇ ਗੁਲਾਚੌਰ ਪਿੰਡ ਆ ਇਹਦਾ। ਪਰ ਦੂਜੇ ਪਾਸੇ ਦੇਖਿਆ ਕਿ ਮੁੰਡੇ ਚਾਰ ਜਾਫੀ ਨੇ। ਹੁਣ ਚਾਰਾਂ ਵਿੱਚੋਂ ਦੇਖਿਆ ਕਿ ਮੁੰਡਾ ਕਹਿੰਦੇ ਕਿਹੜਾ ਕਮਾਲ ਕਰੇਗਾ। ਇਹ ਗੱਲਾਂ ਕਹਿੰਦੇ ਸਮੇਂ ਦੀਆਂ ਹੋਣੀਆਂ ਕਿ ਪੈਰਾਂ ਦੇ ਵਿੱਚ ਬਹਿ ਕੇ ਹੀ ਗੁੜ ਲੈਣਾ ਪੈਂਦਾ ਏ, ਜਿੰਨੇ ਮਰਜ਼ੀ ਉੱਚੇ ਹੋ ਜਾਓ ਨੀਵੇਂ ਰਹਿਣਾ ਪੈਂਦਾ ਏ, ਕਿ ਮਿਹਨਤ ਕਰਨੀ ਪੈਂਦੀ ਸਾਰੇ ਛੱਡ ਸਵਾਦਾਂ ਨੂੰ, ਕਿ ਚੇਲੇ ਕਦੇ ਨਹੀਂ ਦਿੰਦੇ ਭਾਰਸਾ ਮੱਤ ਉਸਤਾਦਾਂ ਨੂੰ।
ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਪਈ ਉਹ ਰੇਡ ਕਾਹਨਾ ਢੇਸੀਆਂ ਵਾਲੇ, ਜਿਹੜਾ ਮਰਜ਼ੀ ਜਾਫੀ ਕਰੀਏ, ਤਿੰਨ ਜੱਫੇ ਲਗਾਤਾਰ ਲਾਵੇਗਾ। 1000 ਰੁਪਇਆ ਸਾਡੇ ਸਨੀ ਭਰਾ ਤੇ ਨਾਲ ਕਿਹੜੇ ਜੀਤੇ ਵੀਰ ਵੱਲੋਂ ਜਿਹੜੇ ਦਿੱਤੇ ਜਾਵੇਗੇ। ਐਨ ਕਰੀਏ ਗੱਲਾਂ ਟਿਕਾਣੇ ਲੱਗ ਰਹੀ ਹੈ। ਤਿੰਨ ਜੱਫੇ ਲਗਾਤਾਰ 1000 ਰੁਪਇਆ ਦਿੱਤਾ ਜਾਣਾ ਹੈ ਸਾਡੇ ਭਰਾਵਾਂ ਵੱਲੋਂ। ਲਓ ਸਾਹਮਣੇ ਕਬੱਡੀ ਦੁੱਲੇ ਦੀ ਪਈ ਹੋਈ ਹੈ, ਚਾਰ ਜਾਫੀ ਕਰੀਏ। ਲਓ ਕੰਗਣਵਾਲ ਦੀ ਟੀਮ ਦੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਲਓ ਪਈ ਉਹ ਰੇਡ, ਦੁੱਲਾ, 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 ਲਓ ਦੁੱਲਾ ਕਰਦਾ ਕਮਾਲ, ਪਰ ਦੂਜੇ ਪਾਸੇ ਕੰਗਣ ਵਾਲੀ ਹੈ। ਆਹ ਕੰਗਣ ਵਾਲੀ ਹੈ ਕਰੀਏ ਲਾ ਤਕੜਾ ਜੱਫਾ, ਬੱਲੇ ਬੱਲੇ ਕਰਵਾ ਗਿਆ ਹੈ। ਅਗਲੀ ਕਬੱਡੀ ਫੇਰ ਖੇਡ ਮੈਦਾਨ ਦੇ ਵਿੱਚ।
ਸਾਹਮਣੇ ਅਗਲੀ ਕਬੱਡੀ ਪਾਉਣ ਕਹਿੰਦੇ ਕੰਗਣਵਾਲ ਵਾਲਾ ਬਾਬਾ ਆ ਗਿਆ ਹੈ। ਮੁੰਡਾ ਕਹਿੰਦੇ ਬਾਬਾ ਕਬੱਡੀ ਪਾ ਰਿਹਾ ਹੈ। ਹੁਣ ਦੂਜੇ ਪਾਸੇ ਦੇਖਾਂਗੇ ਮੁੰਡੇ ਕਹਿੰਦੇ ਚਾਰ ਜਾਫੀਆਂ ਦੀ ਬਣੀ ਦੌਲਤਮੰਦੀ। ਹੁਣ ਚਾਰਾਂ ਵਿੱਚੋਂ ਮੁੰਡਾ ਕਹਿੰਦੇ ਕਿਹੜਾ ਬਾਬੇ ਨੂੰ ਜੱਫਾ ਲਾ ਕੇ ਕਮਾਲ ਕਰਦਾ ਹੈ, ਕਿਹੜਾ ਕਹਿੰਦੇ ਆਪਣਾ ਨਾਮ ਸਪੀਕਰਾਂ ਦੇ ਵਿੱਚ ਬੁਲਾਉਂਦਾ ਹੈ। ਇਹ ਗੱਲਾਂ ਸਮੇਂ ਦੀਆਂ ਪਰ ਬਾਬਾ ਕਹਿੰਦੇ ਸਿਰੇ ਦੀ ਕਬੱਡੀ ਪਾ ਗਿਆ ਤੇ ਅਗਲੀ ਕਬੱਡੀ ਪਾਉਣ ਲੈ ਵੀ ਵੱਡੇ ਬਈ ਮੇਰੇ ਖਿਆਲ ਨਾਲ।
ਲਾ ਕਪੂਰਥਲੀਆ ਕਾਕਾ ਕਰੀ ਅਗਲੀ ਕਬੱਡੀ ਪਾ ਰਿਹਾ ਹੈ। ਉਧਰ ਸਾਡੇ ਗਰਾਊਂਡ ਤਿਆਰ ਕੀਤੀ ਹੈ ਸਾਡੇ ਰੇਸ਼ਮ ਬਾਬਾ ਜੀ ਫਗਵਾੜੇ ਵਾਲੇ, ਉਹਨਾਂ ਦਾ ਧੰਨਵਾਦ ਹੈ। ਲਓ ਸਾਹਮਣੇ ਪਈ ਉਹ ਰੇਡ, ਕਪੂਰਥਲੀਆ ਕਾਕਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਹੈ। ਕੰਗਣ ਵਾਲੇ ਵਾਲੇ ਕਿਹੜਾ ਬੱਲੇ ਬੱਲੇ ਕਰਵਾਵੇਗਾ ਮੇਰੇ ਵੀਰੋ? ਕਪੂਰਥਲੀਆ ਕਾਕਾ ਕਰੀਏ ਵੱਡੇ ਵੱਡੇ ਖੇਡ ਮੇਲਿਆਂ ਦਾ ਆ ਵੀ ਕਰੀਏ ਸਰਬ ਤੋਂ ਧਾਵੀ ਹੈ ਮੇਰੇ ਵੀਰੋ, ਜਿਹੜਾ ਕਰੀਏ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਲਓ ਸਾਹਮਣੇ ਨੌਜਵਾਨ ਸਿੱਖ ਸਰਦਾਰ ਕਬੱਡੀ ਪਾ ਰਿਹਾ। ਚਾਰ ਤਿਆਰ ਦੇ, ਚਾਰਾਂ ਤੇ ਧਾਵਾ ਬੋਲਿਆ, ਕਿਹੜਾ ਬੱਲੇ ਬੱਲੇ ਕਰਵਾਵੇਗਾ? ਲਓ ਸਾਹਮਣੇ ਦੂਜਾ ਸੈਮੀ ਮੇਰੇ ਵੀਰੋ ਖੇਡਿਆ ਜਾ ਰਿਹਾ, ਪਾਸਲਿਆਂ ਵਾਲਾ ਨਿੱਕਾ, ਲਓ ਨਿੱਕਾ ਪਾਸਲਿਆਂ ਵਾਲਾ।
ਨਿੱਕਾ ਪਾਸਲੇ ਪਿੰਡ ਵਾਲਾ ਅਮਰਤ, ਨਿੱਕਾ ਅਮਰਤ, ਨਿੱਕਾ ਅਮਰਤ, ਓਏ ਨਿੱਕਾ।
ਕਬੱਡੀ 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 ਕਬੱਡੀ।
ਪਰ ਆਏ ਮੁੰਡਾ ਕਹਿੰਦੇ ਅਮਰਤ ਜਿਹੜਾ ਕਹਿੰਦੇ ਕਮਾਲ ਕਰ ਗਿਆ, ਜਿਹੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਐਰ ਦੇਖਿਆ ਕਿ ਮੁੰਡੇ ਬੱਲੇ ਬੱਲੇ ਕਰਾ ਰਹੇ ਹੈ।
ਵਾਕਈ ਕਹਿੰਦੇ ਅਮਰਤ ਧਲੇਰਾਂ ਵਾਲਾ ਮੇਰੇ ਵੀਰੋ ਆਪਣੀ ਟੀਮ ਦੇ ਲਈ ਤਗੜੇ ਨੰਬਰ ਦੇ ਵਾਅਦੇ ਜੋੜਦਾ ਹੋਇਆ। ਮੁਕੰਦਪੁਰ ਦੇ ਖੇਡ ਮੇਲੇ ਦਾ ਵੀ ਕਰੀਏ ਐਨ ਵਧੀਆ ਧਾਵੀ ਹੈ ਜਿਹੜਾ ਕਰੀਏ ਰੇਡ ਸਫਲ ਪਾ ਗਿਆ। ਲਓ ਸਾਹਮਣੇ ਪਈ ਰੇਡ, ਚਾਰ ਜਾਫੀਆਂ ਦੇ ਵਿੱਚੋਂ ਹਲਕਾ ਟੱਚ ਤੇ ਨੰਬਰ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਕਰੀਏ ਫੇਰ ਬਾਬਾ ਪਾਉਣ ਦੇ ਲਈ ਤਿਆਰ ਹੈ, ਚਾਰ ਤਿਆਰ ਹੈ। ਲੈ ਵੀ ਦੋਗਾ ਵਾਲੇ ਹੈ, ਜੇ ਇਹਨੂੰ ਰੋਕੇਗਾ ਗੱਲ ਫੇਰ ਬਣਦੀ ਹੈ। ਪਹਿਲੇ ਮੈਚ ਦੀਆਂ ਟੀਮਾਂ ਬੇਨਤੀ ਕਰਦੇ ਆ ਜੀ, ਮਾਝਾ ਤੇ ਮਾਲਵਾ ਪਹਿਲੇ ਮੈਚ ਦੀਆਂ ਟੀਮਾਂ ਆਹ ਮੈਚ ਦੇ ਚੱਲਦੇ ਚੱਲਦੇ ਗਰਾਊਂਡ ਦੇ ਵਿੱਚ ਆ ਜਾਣਗੀਆਂ। ਪਹਿਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ, ਮਾਝਾ ਤੇ ਮਾਲਵੇ ਦਾ ਪਹਿਲਾ ਮੈਚ ਖੇਡਿਆ ਜਾਵੇਗਾ।
ਆਓ ਜੀ, ਪਹਿਲੇ ਮੈਚ ਦੀਆਂ ਟੀਮਾਂ ਜਲਦੀ ਨਾਲ। ਪਰ ਇਹ ਕਹਿੰਦੇ ਛੋਟਾ ਗੋਲੂ ਕਹਿੰਦੇ ਦੁੱਗਾ ਵਾਲਾ ਜਿਹੜਾ ਕੋਸ਼ਿਸ਼ ਕਰਦਾ ਹੈ, ਕਮਾਲ ਹੋਈ ਪਈ ਹੈ, ਮੁੰਡੇ ਬੱਲੇ ਬੱਲੇ ਕਰਾ ਰਹੇ ਹੈ। ਗੁਣਾਚੌਰ ਪਿੰਡ ਵਾਲਾ ਕਹਿੰਦੇ ਫਿਰ ਕਬੱਡੀ ਪਾ ਰਹੇ ਹੈ ਤੇ ਦੂਜੇ ਪਾਸੇ ਮੁੰਡੇ ਚਾਰ ਖੜੇ ਹੈ। ਹੁਣ ਚਾਰਾਂ ਵਿੱਚੋਂ ਦੇਖਿਆ ਕਿ ਮੁੰਡਾ ਕਹਿੰਦੇ ਕਿਹੜਾ ਕਮਾਲ ਕਰੇਗਾ, ਕਿਹੜਾ ਬੱਲੇ ਬੱਲੇ ਕਰਾਵੇਗਾ। ਕਿ ਕੌਡੀ ਕੌਡੀ ਹਰ ਕੋਈ ਕਰਦਾ, ਕੌਡੀ ਖੇਡ ਨਿਆਰੀ, ਮੈਂ ਸਦਕੇ ਜਾਵਾਂ ਉਹਨਾਂ ਮਾਵਾਂ ਦੇ ਜਿਨ੍ਹਾਂ ਦੇ ਪੁੱਤ ਫੜੇ ਨਾ ਜਾਣ ਇੱਕ ਵਾਰੀ। ਮੁੰਡਾ ਗੁਣਾਚੌਰ ਵਾਲਾ ਕਹਿੰਦੇ ਫਿਰ ਕਮਾਲ ਕਰ ਗਿਆ। ਅੱਜ ਮੇਲਾ ਵੱਡਾ ਖੇਡਿਆ ਜਾ ਰਿਹਾ, ਦੁਆਬੇ ਦੇ ਵਿੱਚ ਰੌਣਕਾਂ ਲੱਗੀਆਂ। ਐਨ ਦੇਖਾਂਗੇ ਗੈਰੀ ਸੰਧੂ ਨੇ ਕਹਿੰਦੇ ਗੱਲਾਂ ਕੀਤੀਆਂ ਤੇ ਕਿਵੇਂ ਪਾਉਂਦੇ ਆ ਦੁਆਬੇ ਵਾਲੇ ਗੇਮ ਬੱਲੀਏ, ਅਸੀਂ ਜਾਣਦੇ ਅਸੀਂ ਕਿੰਨੇ ਕੁ ਕਮਾਏ ਹੋਏ ਨੇਮ ਬੱਲੀਏ, ਤੇ ਲੋਕੀ ਜਾਣਦੇ। ਅਗਲੀ ਕਬੱਡੀ ਕਹਿੰਦੇ ਬਾਵੇ ਦੀ ਪੈ ਰਹੀ ਹੈ।
ਮੇਰੀ ਬੇਨਤੀ ਹੈ ਵੀ ਜਲਦੀ ਦੇ ਨਾਲ ਪਹਿਲੇ ਮੈਚ ਦੀਆਂ ਦੋਨੋਂ ਟੀਮਾਂ ਆਲ ਓਵਰ ਕਲੱਬਾਂ ਦੀਆਂ। ਯਾਰ 4:05 ਹੋ ਗਏ, ਮਾਝਾ ਤੇ ਮਾਲਵਾ ਦੀਆਂ ਟੀਮਾਂ ਨੇ ਮੈਚ ਖੇਡਣਾ ਤੇ ਦੱਸੋ ਸਾਨੂੰ ਯਾਰ ਪਲੀਜ਼। ਬੇਨਤੀ ਹੈ, ਹੁਣ 4 ਵਜੇ ਤੱਕ ਵੀ ਤੁਹਾਨੂੰ ਅਸੀਂ 2 ਘੰਟੇ ਪਹਿਲਾਂ ਵਾਜਾਂ ਮਾਰੀ ਜਾਂਦੇ ਆ, ਵਧੀਆ ਨਹੀਂ ਲੱਗਦਾ। ਮਾਝਾ ਤੇ ਮਾਲਵਾ ਦੀਆਂ ਟੀਮਾਂ ਨੇ ਮੈਚ ਖੇਡਣਾ, ਸਾਨੂੰ ਦੱਸ ਦਿਓ, ਨਹੀਂ ਤੇ ਫਿਰ ਅਸੀਂ ਅਗਲੀਆਂ ਟੀਮਾਂ ਨੂੰ ਆਵਾਜ਼ ਮਾਰ ਲਈਏ। ਮਾਝਾ ਤੇ ਮਾਲਵਾ ਪਲੀਜ਼ 2 ਮਿੰਟ ਦਾ ਸਮਾਂ ਦੋਨੋਂ ਟੀਮਾਂ ਨੂੰ।
ਵੀਰੇ ਮਾਝਾ ਤੇ ਮਾਲਵਾ ਦੀਆਂ ਟੀਮਾਂ ਨੂੰ ਅਸੀਂ ਵਾਰ-ਵਾਰ ਅਨਾਉਂਸ ਕਰ ਰਹੇ ਹਾਂ, ਟੀਮਾਂ ਜ਼ਰੂਰ ਚੱਲਦੇ ਮੈਚ ਦੇ ਵਿੱਚ ਗਰਾਊਂਡ ਦੇ ਵਿੱਚ ਐਂਟਰ ਹੋਣਗੀਆਂ। ਬਹੁਤ ਬਹੁਤ ਧੰਨਵਾਦ ਹੋਵੇਗਾ। ਇੱਧਰ ਦੇਖਿਆ ਕਿ ਦੂਜਾ Semifinal Match ਖੇਡਿਆ ਜਾ ਰਿਹਾ ਹੈ, ਬੜੇ ਵੱਡੇ ਮੁਕਾਬਲੇ ਖੇਡੇ ਜਾ ਰਹੇ ਹੈ, ਵੱਡੇ ਮੁਕਾਬਲੇ ਤੇ ਟੀਮਾਂ ਵੀ ਕਹਿੰਦੇ ਵੱਡੀਆਂ ਚ ਬਣ ਕੇ ਆਈਆਂ ਹੋਈਆਂ, ਵੱਡੇ ਵੱਡੇ ਸੁਪਰਸਟਾਰ ਖੇਡਣੇ ਹੈ।
ਲਓ ਸਾਹਮਣੇ ਅਗਲੀ ਰੇਡ ਕਰੀ ਅਮਰਤ ਧਲੇਰਾਂ ਵਾਲਾ ਮੇਰੇ ਵੀਰੋ, ਜਿਹੜਾ ਵੜ ਕੇ ਕਬੱਡੀ ਪਾ ਰਿਹਾ ਹੈ। ਬੇਨਤੀ ਹੈ ਜੀ, ਪਹਿਲੇ ਮੈਚ ਦੀਆਂ ਟੀਮਾਂ ਨੂੰ 2 ਮਿੰਟ ਦਾ ਸਮਾਂ ਜਿਹੜਾ ਦਿੱਤਾ ਗਿਆ ਹੈ। ਮਾਲਵਾ ਤੇ ਮਾਝਾ ਦੋਨੇ ਟੀਮਾਂ ਨੂੰ 2 ਮਿੰਟ ਦਾ ਸਮਾਂ ਜੀ, ਗਰਾਊਂਡ ਦੇ ਵਿੱਚ ਆ ਜਾਣਗੀਆਂ ਪਹਿਲੇ ਮੈਚ ਦੇ ਲਈ। ਆਲ ਓਪਨ ਦਾ ਜਿਹੜਾ ਪਹਿਲਾ ਮੈਚ ਖੇਡਿਆ ਜਾਵੇਗਾ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜਲਦੀ ਦੇ ਨਾਲ। ਬੇਨਤੀ ਕਰਦੇ ਆ, ਪਹਿਲੇ ਮੈਚ ਦੀਆਂ ਟੀਮਾਂ ਖੇਡ ਮੈਦਾਨ ਦੇ ਲਾਗੇ ਆ ਜਾਣ। ਆਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧ ਕੇ ਧਾਵਾ ਬੋਲਿਆ ਹੈ। ਚਾਰ ਜਾਫੀ ਖੜੇ ਹੈ, ਚਾਰਾਂ ਦੇ ਵਿੱਚੋਂ ਕਿਹੜਾ ਬੱਲੇ ਬੱਲੇ ਕਰਵਾਵੇਗਾ? ਕੰਗਣਵਾਲ ਦੀ ਟੀਮ ਦੇ ਚਾਰ ਕਰੀਏ ਜਾਫੀ ਤਿਆਰ ਬਰ ਤਿਆਰ ਹੈ। ਬੇਨਤੀ ਹੈ, ਪਹਿਲਾ ਮੈਚ ਮਾਲਵਾ ਤੇ ਮਾਝਾ।
ਮਾਝਾ ਤੇ ਮਾਲਵਾ ਆਓ ਜੀ, ਪਰ ਇੱਧਰ ਦੇਖਿਆ ਕਿ ਮੁੰਡਾ ਟਾਈਗਰ ਕੋਸ਼ਿਸ਼ ਕਰਦਾ ਹੈ, ਪਰ ਕਮਾਲ ਕਹਿੰਦੇ ਹੋਈ ਪਈ ਹੈ। ਬਾਬਾ ਕਹਿੰਦੇ ਕਬੱਡੀ ਪਾਉਣ ਲਈ ਮੁੰਡਾ ਫਿਰ ਤਿਆਰ ਬਰ ਤਿਆਰ ਹੈ। ਬਹੁਤ ਤਕੜਾ ਮੁਕਾਬਲਾ ਹੈ। ਹੁਣ ਚਾਰ ਜਾਫੀ ਨੇ, ਮੁੰਡੇ ਕਹਿੰਦੇ ਮਿਰਜੇ ਵਰਗੇ ਲੱਗੇ ਐ, ਨਿੱਕਾ ਪਾਸਲੇ ਵਾਲਾ ਲੱਗਾ ਹੋਇਆ ਹੈ, ਛਾਂਗਾ ਕਹਿੰਦੇ ਚਿੱਟੀ ਵਾਲਾ ਲੱਗਾ ਤੇ ਨਾਲ ਕਹਿੰਦੇ ਛੋਟਾ ਗੋਲੂ ਕਹਿੰਦੇ ਦੁੱਗਾ ਵਾਲਾ ਲੱਗਾ। ਪਰ ਇਹ ਮੁੰਡਾ ਪਾਸਲੇ ਵਾਲਾ, ਅੱਜ ਕਹਿੰਦੇ ਉਹ ਗੱਲ ਹੋਣੀ ਹੈ, ਅੱਜ ਗੱਲਾਂ ਟਿਕਾਣੇ ਲੱਗਣੀ ਹੈ।
ਅੱਜ ਗੱਲਾਂ ਕਰੀਏ ਟਿਕਾਣੇ ਲੱਗਣੀਆਂ। ਬਖਤਾਵਰ ਸਿੰਘ ਜੀ ਢੇਸੀ ਕਰੀਏ ਵੱਡੇ ਅਹਿਮ ਰੋਲ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਔਰ ਕਰੀਏ ਅਰੁਣ ਆਂਡੀ ਗੁਣਾ ਚੌਰੀਆ ਕਬੱਡੀ ਪਾ ਰਹੇ ਹੈ। ਭਾਈ ਉਹ ਰੇਡ ਹੈ, ਚਾਰਾਂ ਦੇ ਵਿੱਚੋਂ ਵੇਖਦੇ ਹਲਕਾ ਟੱਚ। ਅਰੁਣ ਆਂਡੀ ਗੁਣਾ ਚੌਰੀਆ ਆਪਣੀ ਟੀਮ ਦੇ ਲਈ ਤਗੜੇ ਨੰਬਰ ਦੇ ਵਾਧੇ ਜੋੜਦਾ ਹੋਇਆ।
ਬਾਕੀ ਐਨ ਗੱਲਾਂ ਟਿਕਾਣੇ ਉਧਰੋਂ ਸਾਡੇ ਜੈਜ ਢੇਸੀ ਜੀ, ਰਿੰਗ ਢੇਸੀ ਜੀ, ਸਾਬੀ ਢੇਸੀ ਜੀ, ਮਾਂਡੂ ਢੇਸੀ ਜੀ, ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ। ਵੱਡਾ ਮੁਕਾਬਲਾ ਹੈ। ਇਧਰ ਕਬੱਡੀ ਪਾਈ ਹੋਈ ਹੈ। ਹੁਣ ਚਾਰ ਦੇ ਚਾਰਾਂ ਵਿੱਚੋਂ ਰੋਕਾਂਗੇ ਮੁੰਡਾ ਕਿਹੜਾ ਕਮਾਲ ਕਰੇਗਾ, ਮੁੰਡਾ ਕਿਹੜਾ ਬੱਲੇ ਬੱਲੇ ਕਰਾਵੇਗਾ। ਇਧਰ ਦੇਖਾਂਗੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਪਰ ਨੰਬਰ ਰੇਡਰ ਦੇ ਹੱਕ ਵਿੱਚ ਜੁੜ ਗਏ। ਮਾਝਾ ਤੇ ਮਾਲਵਾ ਟੀਮਾਂ ਆਓ ਜੀ ਆਦੀ ਨਾਲ। ਬੇਨਤੀ ਆ ਮਾਝਾ ਤੇ ਮਾਲਵਾ, ਉਧਰੋਂ ਢੇਸੀ ਬ੍ਰਦਰ ਸਾਡੇ ਯੂਕੇ ਤੋਂ ਲਾਈਵ ਜੁੜੇ ਹੋਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ।
ਬਹੁਤ ਬੜਾ ਧੰਨਵਾਦ ਹੈ ਸਾਡੇ ਜੈਜ ਢੇਸੀ ਜੀ, ਬੌਬੀ ਢੇਸੀ ਤੇ ਨਾਲ ਸਾਡੇ ਕਰੀਏ ਢੇਸੀ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਮੇਰੇ ਵੀਰੋ। ਜੈਜ ਢੇਸੀ ਅੱਜ ਦੇ ਖੇਡ ਮੇਲੇ ਨੂੰ ਲਾਈਵ ਤੱਕ ਰਹੇ ਹੈ, ਬਹੁਤ ਬੜਾ ਧੰਨਵਾਦ। ਲਓ ਸਾਹਮਣੇ ਕਾਕਾ ਕਪੂਰਥਲੀ ਹੈ ਭਾਈ ਉਹ ਰੇਡ। ਬੇਨਤੀ ਹੈ, ਪਹਿਲੇ ਮੈਚ ਦੀਆਂ ਟੀਮਾਂ, ਸਮਾਂ ਕਾਫੀ ਹੋ ਗਿਆ ਜੀ, ਪਹਿਲੇ ਮੈਚ ਦੀਆਂ ਟੀਮਾਂ ਆ ਜਾਣ ਗਰਾਊਂਡ ਦੇ ਵਿੱਚ।
ਆਉਣਗੀਆਂ ਜੀ ਜਲਦੀ ਟੀਮਾਂ ਐਨ ਦੇਖਾਂਗੇ। ਇਧਰ ਕਮਾਲ ਹੋਈ ਪਈ ਹੈ, ਮੁੰਡਾ ਕਬੱਡੀ ਪਾ ਰਿਹਾ, ਅਮਰ ਦੀ ਕਬੱਡੀ ਹੈ। ਓਏ ਚਾਰ ਖੜੇ ਆ, ਚਾਰਾਂ ਵਿੱਚੋਂ ਇਹ ਆ ਮਿਰਜ਼ਾ, ਹੁਣ ਕਮਾਲ ਹੋ ਜਾਣੀ ਆ। ਟੱਕਰ ਟੱਕਰ, ਉਹ ਲਲਕਾਰੇ ਵੱਜਣੇ ਆ ਕਿ ਮਾਰ ਕਦੇ ਨਹੀਂ ਖਾਂਦੇ ਬੱਲੀਏ, ਚੰਡੇ ਮੱਗੀ ਦੇ ਚੇਲੇ, ਕਾਲੇ ਸੰਘਿਆਂ ਨਾਲ ਸਨੀ ਰਕਾਨੇ ਲੁੱਟੀ ਜਾਂਦਾ ਮੇਲੇ, ਕਿ ਖੀਰਾਂ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਕਿ ਮਿੱਤਰਾਂ ਦੇ ਕੱਪ ਦੇ ਕੁੜੇ ਦੇਖ ਲਲਕਾਰੇ ਪੈਂਦੇ, ਕਿ ਮਿੱਤਰਾਂ ਦੇ ਕੱਪ ਦੇ ਕੁੜੇ ਦੇਖ ਪਟਾਕੇ ਪੈਂਦੇ। ਅੱਜ ਗੱਲਾਂ ਕਹਿੰਦੇ ਸਮੇਂ ਦੀਆਂ, ਅੱਜ ਸਿਰਾ ਹੋਣਾ। ਇਧਰ ਕਬੱਡੀ ਪਾਉਣ ਲੈ ਵੀ ਤੇਗ ਵਾਲਿਆ, ਓਏ ਮੁੰਡਾ ਕਾਹਨਾ ਢੇਸੀਆਂ ਵਾਲਾ ਵਧਿਆ ਹੋਇਆ ਹੈ।
ਲਓ ਕਾਹਨਾ ਢੇਸੀਆਂ ਵਾਲਾ ਵਧਿਆ ਹੋਇਆ ਸਾਡੇ ਬਿੱਲਾ ਢੇਸੀ ਜੀ ਅੱਜ ਦੇ ਖੇਡ ਮੇਲੇ ਨੂੰ ਲਾਈਵ ਤੱਕ ਰਹੇ ਹੈ, ਬਹੁਤ ਬੜਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰੇ। ਮਾਝਾ ਤੇ ਮਾਲਵਾ ਟੀਮ ਆਉਣਗੀਆਂ ਜਲਦੀ ਨਾਲ, ਮਾਝਾ ਤੇ ਮਾਲਵਾ ਟੀਮ ਆਉਣਗੀਆਂ। ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਦੁਆਬੇ ਦਾ ਵੱਡਾ ਮੇਲਾ ਕਹਿੰਦੇ ਖੇਡਿਆ ਜਾ ਰਿਹਾ ਹੈ। ਕਾਹਨਾ ਢੇਸੀਆਂ ਪਿੰਡ ਹੈ, ਬਾਵੇ ਦੀ ਕਬੱਡੀ ਪਈ ਹੋਈ ਹੈ। ਇਧਰ ਦੇਖਾਂਗੇ ਚਾਰ ਦੇ, ਹੁਣ ਚਾਰਾਂ ਵਿੱਚੋਂ ਦੇਖਾਂਗੇ ਮੁੰਡਾ ਫੇਰ ਓਏ ਮਿਰਜ਼ਾ, ਇਹ ਆ ਮਿਰਜ਼ਾ ਭਲਵਾਨਪੁਰੀਆ। ਪਰ ਉਧਰ ਦੇਖਾਂਗੇ ਬਾਬਾ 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 ਉੱਠ ਗਿਆ ਮੁੰਡਾ, ਕਮਾਲ ਕਰ ਗਿਆ। ਅੱਜ ਕਹਿੰਦੇ ਮੁੰਡਾ ਬੱਲੇ ਬੱਲੇ ਕਰਾਈ ਤੁਰਿਆ ਆਉਂਦਾ ਹੈ, ਅੱਜ ਕਹਿੰਦੇ ਮੁੰਡਾ ਸਿਰਾ ਲਾਈ ਤੁਰਿਆ ਆਉਂਦਾ ਹੈ। ਬੜਾ ਵੱਡਾ ਮੁਕਾਬਲਾ ਕਹਿੰਦੇ ਚੱਲਦਾ ਹੈ। ਹੁਣ ਚਾਰ ਜਾਫੀ ਨੇ ਇੱਧਰ ਕੰਗਣਵਾਲ ਵਾਲੇ ਤੇ ਮੁੰਡਾ ਗੁਣਾਚੌਰ ਪਿੰਡ ਵਾਲਾ ਕਬੱਡੀ ਪਾ ਰਿਹਾ।
ਲਓ ਗੁਣਾਚੌਰ ਵਾਲਾ ਕਿਹੜੀ ਕਬੱਡੀ ਪਾ ਰਿਹਾ ਗੁਰਮੀਤ ਸਿੰਘ ਜੀ ਦਾਦੂਵਾਲ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। 2 ਮਿੰਟ ਦਾ ਸਮਾਂ ਜੀ ਹੁਣ ਟੀਮਾਂ ਨੂੰ, 2 ਮਿੰਟ ਦਾ ਸਮਾਂ ਜਿਹੜਾ ਦਿੱਤਾ ਗਿਆ ਹੁਣ ਦੋਨੇ ਟੀਮਾਂ ਨੂੰ। ਜੇਕਰ ਟੀਮਾਂ ਨੇ ਖੇਡਣਾ ਤੇ ਸਾਨੂੰ ਦੱਸੀਏ ਜੀ, ਕਾਫੀ ਦੇਰ ਤੋਂ ਵਾਜਾ ਦੇ ਰਹੇ ਆ ਦੋਨੇ ਟੀਮਾਂ ਨੂੰ, ਚੰਗੀ ਗੱਲ ਨਹੀਂ। 2 ਮਿੰਟ ਦਾ ਸਮਾਂ ਜੀ, ਦੋਨੇ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਵੀਰੇ ਮਾਝਾ ਤੇ ਮਾਲਵਾ ਦੀਆਂ ਟੀਮਾਂ ਨੂੰ 2 ਮਿੰਟ ਦਾ ਸਮਾਂ ਆਇਆ ਹੈ। ਇਹ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ, ਬੇਨਤੀ ਹੈ। ਪਰ ਇੱਧਰ ਦੇਖਣਾ ਕਿ ਮੁਕਾਬਲਾ ਬੜਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਬਾਬਾ ਕਹਿੰਦੇ ਕਬੱਡੀ ਪਾ ਰਿਹਾ ਕੰਗਣਾ ਵਾਲਾ ਦਾ ਹੈ। ਪਰ ਇੱਧਰ ਦੇਖਣਾ ਕਿ ਨੰਬਰ ਆਪਣੀ ਟੀਮ ਲਈ ਬਾਬਾ ਕਹਿੰਦੇ ਫਿਰ ਤੋਂ ਜੋੜ ਗਿਆ। ਬੜਾ ਵੱਡਾ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ ਹੈ ਕਿ ਜੇ ਸੱਜਣਾ ਦੇ ਸੱਜਣ ਬਣੀਏ, ਸੱਜਣ ਬਣ ਕੇ ਰਹੀਏ, ਉੱਚੀ ਥਾਂ ਤੇ ਯਾਰ ਬਿਠਾਈਏ, ਨੀਵੀਂ ਥਾਂ ਤੇ ਬਹੀਏ, ਕਿ ਜਿਸ ਰਸਤੇ ਦਾ ਪਤਾ ਨਾ ਹੋਵੇ ਉਸ ਰਸਤੇ ਨਾ ਜਾਈਏ। ਪਰ ਇੱਧਰ ਕਮਾਲ ਓਏ ਮੁੰਡਾ ਬੱਲੇ ਬੱਲੇ, ਆਹ ਥਾਪੀ ਵੱਜ ਗਈ ਹੈ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ ਹੈ। ਇਹ ਹੰਕਾਰ ਨਹੀਂ, ਰੁਤਬਾ ਹੈ ਮੂਸੇ ਵਾਲੇ ਦਾ।
ਇਹ ਹੰਕਾਰ ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ। ਬੇਨਤੀ ਹੈ ਜੀ, 2 ਮਿੰਟ ਦਾ ਸਮਾਂ ਹੈ, ਦੋਨੇ ਟੀਮਾਂ ਗਰਾਊਂਡ ਦੇ ਵਿੱਚ ਕਿਉਂ ਨਹੀਂ ਆਉਂਦੀਆਂ ਜੀ?
ਉਧਰੋਂ ਕਹਿੰਦੇ ਜੀਤਾ ਢੇਸੀ ਭਰਾ ਸਾਡਾ ਦੇ ਨਾਲ ਪੈਂਦਾ ਢੇਸੀ ਭਰਾ ਕਹਿੰਦਾ, ਕਾਨਾ ਢੇਸੀ ਵਾਲਾ ਕੋਈ ਵੀ ਜੱਫਾ ਲਾ ਦੇਵੇ, ਰੁਪਈਆ 500 ਦਿੱਤਾ ਜਾਣਾ। ਪਰ ਇੱਧਰ ਦੇਖਿਆ ਕਿ ਮੁੰਡਾ ਸ਼ਾਗਾ ਚਿੱਟੀ ਵਾਲਾ ਅਮਰਤ, ਓਏ ਕਮਾਲ, ਓਏ ਹੰਡਿਆਂ ਦੇ ਲਾਗੇ ਲੱਗਿਆ ਜ਼ੋਰ ਹੁੰਦੀ। ਬੱਲੇ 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 ਬੱਲੇ, ਓਏ ਕਾਨਾ ਢੇਸੀ ਵਾਲੇ ਉਹਦੇ ਜੱਫਾ ਵਧੀਆ ਲੱਗਿਆ ਤਾਂ ਜ਼ੋਰਦਾਰ ਤਾੜੀਆਂ ਮਾਰ ਦੋ। ਚਿੱਟੀ ਵਾਲਾ ਸ਼ਾਗਾ ਕਿਤੇ ਕਮਾਲ ਕਰ ਗਿਆ।
ਅਗਲੀ ਕਬੱਡੀ ਕਰੀ ਅਰੁਣ ਆਂਦੀ ਗੁਣਾ ਚੋਰੀਆ ਕਬੱਡੀ ਪਾ ਰਹੇ ਹੈ ਸਾਹਮਣੇ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਵਰ ਕੇ ਧਾਵਾ ਬੋਲਿਆ, ਚਾਰ ਕਰੀਏ ਜਾਫੀ ਕੰਗਣ ਵਾਲੀ ਤਿਆਰ ਹੈ। ਲਓ ਸਾਹਮਣੇ ਹਲਕਾ ਟੱਚ ਤੇ ਨੰਬਰ ਅਰੁਣ ਆਂਡੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਬੇਨਤੀ ਹੈ ਪਹਿਲੇ ਮੈਚ ਦੀਆਂ ਟੀਮਾਂ ਜੀ, ਮਾਝਾ ਦੇ ਨਾਲ ਮਾਲਵਾ, ਪਹਿਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣਗੀਆਂ। ਕਾਫੀ ਦੇਰ ਤੋਂ ਆਵਾਜ਼ਾਂ ਦੇ ਰਹੇ ਹੈ, ਪਹਿਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲਓ ਸਾਹਮਣੇ ਬਾਵੇ ਦੀ ਰੇਡ ਹੈ, ਚਾਰ ਜਾਫੀ ਤਿਆਰ ਹੈ, ਦੁੱਗਾ ਵਾਲਾ ਗੋਲੂ ਤਿਆਰ ਹੈ, ਨਾਲ ਵੇਖਦੇ ਹੁਣ ਕਿਹੜਾ ਬੱਲੇ ਬੱਲੇ ਕਰਵਾਵੇਗਾ। ਲਓ ਸਾਹਮਣੇ ਸੱਜੇ ਖੱਬੇ, ਲਓ ਸਾਹਮਣੇ ਟੱਕਰ, ਟੱਕਰ ਸਿਰੇ ਦੀ, ਸਿਰੇ ਦੀ ਟੱਕਰ ਮੇਰੇ ਮਿੱਤਰੋ, ਕਮਾਲ ਸਿਰਾ।
ਏ ਬੱਲੇ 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 ਬੱਲੇ, ਅੱਜ ਕਹਿੰਦੇ ਬੱਲੇ ਬੱਲੇ ਹੋ ਗਈ ਹੈ। ਅੱਜ ਸਿਰਾ 75 ਵਾਲੇ ਮੈਚਾਂ 'ਚ ਹੋ ਗਿਆ। ਐਰ ਦੇਖਾਂਗੇ ਹਾਲੇ ਤਾਂ ਤੇਗ ਵਾਲਿਆ
ਸ਼ੁਰੂਆਤਾਂ ਨੇ, ਹਜੇ ਸ਼ੁਰੂਆਤਾਂ ਨੇ। ਲਓ ਸਾਹਮਣੇ ਕਾਕਾ ਕਪੂਰਥਲੀ ਹੈ, ਆਪਣੀ ਟੀਮ ਦੇ ਲਈ ਤਗੜੇ ਨੰਬਰ ਦੇ ਵਾਅਦੇ ਜੋੜਦਾ ਹੋਇਆ ਹੈ। ਅਲੀ ਰੇਡ। ਬੇਨਤੀ ਹੈ ਜੀ, ਨੈਕਸਟ ਮੈਚ ਦੇ ਮੁਕਾਬਲੇ ਦੀਆਂ ਟੀਮਾਂ ਮਾਝਾ ਤੇ ਮਾਲਵਾ ਕਿਉਂ ਨਹੀਂ ਆਉਂਦੀਆਂ? ਜਲਦੀ ਦੇ ਨਾਲ ਆਈਏ। ਆਲ ਓਪਨ ਕਲੱਬਾਂ ਦਾ ਜਿਹੜਾ ਪਹਿਲਾ ਮੁਕਾਬਲਾ ਖੇਡਿਆ ਜਾਵੇਗਾ, ਦੋਨੇ ਟੀਮਾਂ ਨੂੰ ਬੇਨਤੀ ਕਰ ਰਹੇ ਆ ਜੀ ਗਰਾਊਂਡ ਦੇ ਵਿੱਚ ਆ ਜਾਣ ਦੋਨੇ ਟੀਮਾਂ ਜਲਦੀ ਦੇ ਨਾਲ। ਲਓ ਬਾਵਾ ਕਬੱਡੀ ਪਾ ਰਿਹਾ, ਚਾਰ ਜਾਫੀ ਤਿਆਰ ਹੈ, ਦੁੱਗਾ ਵਾਲਾ ਗੋਲੂ, ਦੁੱਗਾ ਵਾਲਾ ਗੋਲੂ ਮੇਰੇ ਮਿੱਤਰੋ, ਆਹ ਮੁੰਡਾ ਕਰੀਏ ਸਿਰੇ ਸਿਰੇ ਰੇਡਰ ਠੱਲੀ ਜਾਂਦਾ।
ਦੁੱਗਾ ਦੁੱਗਾ ਵਾਲਾ ਦੁੱਗਾ ਵਾਲਾ
ਲਓ ਸਾਹਮਣੇ ਲਾ ਤਕੜਾ ਜੱਫਾ ਹੈ, ਦੁੱਗਾ ਵਾਲਾ ਗੋਲੂ ਬੱਲੇ ਬੱਲੇ ਕਰਵਾ ਗਿਆ ਹੈ। ਅਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ।
ਰਾਹ ਵੀ ਸਾਹਮਣੇ ਮੁੰਡਾ ਕਹਿੰਦੇ ਅਗਲੀ ਕਬੱਡੀ ਫਿਰ ਪਾ ਰਿਹਾ ਹੈ।
ਲਓ ਸਾਡੀ ਖੇਡ ਕਬੱਡੀ ਦੇ ਵੱਡੇ ਬੁਲਾਰੇ ਹੈ ਰੁਪਿੰਦਰ ਜਲਾਲ ਜੀ ਵੀ ਕਹਿੰਦੀ ਅੱਜ ਦੇ ਇਸ ਖੇਡ ਮੇਲੇ ਤੇ ਪਹੁੰਚ ਚੁੱਕੇ ਹੈ, ਬਹੁਤ ਬੜਾ ਧੰਨਵਾਦ ਕਰ ਰਹੇ ਹੈ। ਸਾਡੀ ਖੇਡ ਕਬੱਡੀ ਦੇ ਸੀਨੀਅਰ ਬੁਲਾਰੇ ਹੈ ਰੁਪਿੰਦਰ ਜਲਾਲ ਜੀ ਕਰੀਏ ਪੁੱਜੇ ਹੈ। 500 ਰੁਪਏ ਦਾ ਕਰੀਏ ਦੁੱਗੇ ਦੇ ਲਈ ਪੈਦਾ ਹੋ ਗਿਆ ਹੈ। ਲੈ ਵੀ ਗੋਲੂ ਸਿੰਘ ਤੇਰੇ ਲਈ ਸਾਡੇ ਸਨੀ ਭਰਾ ਦੇ ਵੱਲੋਂ 500 ਦੇ ਮਾਨ ਸਨਮਾਨ ਦੁੱਗਾ ਵਾਲੇ ਗੋਲੂ ਦੇ ਲਈ ਆ ਗਏ ਹੈ। ਰੁਪਿੰਦਰ ਜਲਾਲ ਜੀ ਸਾਡੀ ਖੇਡ ਕਬੱਡੀ ਦੇ ਪ੍ਰਸਿੱਧ ਬੁਲਾਰੇ ਹੈ, ਅੰਤਰਰਾਸ਼ਟਰੀ ਕਰੀਏ ਕਮੈਂਟੇਟਰ ਰੁਪਿੰਦਰ ਜਲਾਲ ਜੀ ਆਏ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਉਸਤਾਦ ਲੋਕ ਬੁਲਾਰੇ ਨੇ, ਰੁਪਿੰਦਰ ਜਲਾਲ ਜੀ ਪੁੱਜ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਇੱਥੇ ਪੁੱਜਣ ਤੇ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ।
ਸਰ ਜੀ, ਉਧਰ ਨਿੱਕੇ ਨੂੰ 500 ਦਿੱਤਾ ਜਾ ਰਿਹਾ ਹੈ।
ਪੀਤੇ ਢੇਸੀ ਦੀ ਯਾਦ ਵਿੱਚ ਕਬੱਡੀ ਖਿਡਾਰੀ ਪੀਤਾ ਹੈ। ਸਨੀ USA ਵੱਲੋਂ ਨਿੱਕੇ ਦੇ ਲਈ ਪਾਸਲੇ ਲਈ 500 ਹੈ। ਬਈ ਟੀਮਾਂ ਪਲੀਜ਼ ਬਈ ਖੇਡਣਾ ਮੈਂ ਸਾਨੂੰ ਦੱਸ ਦਿਓ, ਅਗਲੀਆਂ ਟੀਮਾਂ ਸੱਦ ਲਈ, ਨਹੀਂ ਤਾਂ ਫਿਰ ਅਸੀਂ ਮਾਲਵਾ ਤੇ ਮਾਝਾ ਟੀਮ।